ਦੇ ਸਾਬਕਾ ਸੀਐਮ ਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਲੰਧਰ ਦੇ ਦਕੋਹਾ ਦੇ ਵਿੱਚ ਆਉਣ ਦੇ ਇੱਕ ਕੌਂਸਲਰ ਦੇ ਵੱਲੋਂ ਆਪਣੀ ਪ੍ਰਾਪਰਟੀ ਦੇ ਉੱਪਰ ਘਰ ਬਣਾਏ ਜਾ ਰਹੇ ਸੀ, ਪਰ ਹੁਣ ਉਸ ਪੁਲਿਸ ਦੇ ਵੱਲੋਂ ਜਿਹੜਾ ਹੈ ਰੋਕਿਆ ਜਾ ਰਿਹਾ ਹੈ। ਚਰਨਜੀਤ ਸਿੰਘ ਚੰਨੀ ਨੇ ਦੱਸਿਆ ਕਿ ਉਹਨਾਂ ਦੇ ਕੌਂਸਲਰ ਨੂੰ ਬੀਤੇ ਕੁਝ ਦਿਨਾਂ ਤੋਂ ਸੀਐਮ Bhagwant Mann ਹੋਰਾਂ ਦੇ ਨੁਮਾਇੰਦੇ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ Aam Aadmi Party ਨੂੰ ਜੁਆਇਨ ਕਰ ਲੈਣਾ ਤਾਂ ਉਹਨਾਂ ਦੀ ਪ੍ਰਾਪਰਟੀ ਦਾ ਕੰਮ ਕਰਨ ਦਿੱਤਾ ਜਾਵੇਗਾ, ਨਹੀਂ ਤਾਂ ਇਸ ਪ੍ਰਾਪਰਟੀ ਦਾ ਕਬਜ਼ਾ ਜਿਸ ਬੰਦੇ ਕੋਲ ਪਹਿਲਾਂ ਸੀ ਉਸ ਨੂੰ ਦਵਾ ਦਿੱਤਾ ਜਾਵੇਗਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਇਹ ਵੀ ਦੱਸਿਆ ਹੈ ਕਿ ਸਾਡੇ ਕੌਂਸਲਰ ਕੋਲ ਇਸ ਜਿਹੜਾ ਹੈ ਪ੍ਰਾਪਰਟੀ ਦਾ ਕਬਜ਼ਾ ਪਿਛਲੇ 10 ਸਾਲ ਤੋਂ ਹੈ, ਆਰਡਰ ਵੀ ਕੋਰਟ ਤੋਂ ਮਿਲੇ ਹੋਏ ਨੇ। ਉਹਨਾਂ ਕਿਹਾ ਕਿ ਪੁਲਿਸ ਇਸ ਜਗ੍ਹਾ ਦੇ ਉੱਤੇ ਆ ਕਿਸ ਤਰ੍ਹਾਂ ਸਰ ਧੱਕਾ ਕਰ ਰਹੀ ਹੈ।
ਮੈਂ ਆਇਆ, ਸਾਡੀ ਐਮਸੀ ਹੈ ਬਿਮਲਾ ਰਾਣੀ, ਉਹਨਾਂ ਦੇ ਪਤੀ ਹੈਗੇ ਆ ਵਿਜੇ ਕੁਮਾਰ ਜੀ, ਬਹੁਤ ਹੀ ਸਾਡੇ ਕਾਂਗਰਸ ਦੇ ਐਕਟਿਵ ਮੈਂਬਰ ਹੈ ਇਹ, ਔਰ ਵੱਡੇ ਪੱਧਰ ਤੇ ਇਲੈਕਸ਼ਨ ਦੇ ਵਿੱਚ ਕੰਮ ਕਰ ਰਹੇ। ਇੱਥੇ ਮੁੱਖ ਮੰਤਰੀ ਜੀ ਆਏ ਆ Bhagwant Mann ਜੀ, ਤੇ ਸਾਡੇ ਐਮਸੀਆਂ ਨੂੰ ਜ਼ਬਰਦਸਤੀ ਉਹਨਾਂ ਦੇ ਕੰਮਾਂ ਦੇ ਵਿੱਚ ਪੁਲਿਸ ਤੋਂ ਵੱਲੋਂ ਡਰਾ ਧਮਕਾ ਕੇ ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਜ਼ੋਰ ਪਾਇਆ ਜਾ ਰਿਹਾ। ਇੱਥੇ ਸਾਡੀ ਇਸ ਐਮਸੀ ਦਾ ਕੰਮ ਚੱਲ ਰਿਹਾ, ਇਹਨਾਂ ਕੋਲ ਸਟੇ ਆਰਡਰ ਹੈ, ਕੋਰਟ ਨੇ ਆਰਡਰ ਦਿੱਤੇ ਹੋਏ ਹੈ। 15 ਤੋਂ ਲੈ ਕੇ ਅੱਜ ਤੱਕ ਇਹਨਾਂ ਦਾ ਗੇਟ ਲੱਗਿਆ ਵਾ, ਕਬਜ਼ਾ ਹੈ ਤੇ ਬਿਲਕੁਲ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਕੰਮ ਚੱਲਦਾ ਸੀ। ਲੇਕਿਨ ਹੁਣ ਇਹ ਇਲੈਕਸ਼ਨ ਹੋਣ ਕਰਕੇ ਇਹਨਾਂ ਦੇ ਚਾਰੇ ਪਾਸੇ ਪੁਲਿਸ ਲਗਾ ਦਿੱਤੀ ਗਈ ਹੈ। ਜਿੱਧਰ ਨੂੰ ਦੇਖੋ ਪੁਲਿਸ ਖੜੀ ਹੈ, ਪੁਲਿਸ ਕਰਮਚਾਰੀ ਖੜੇ ਹੈ, ਐਸਪੀ ਤੱਕ ਦੇ ਰੈਂਕ ਦੇ ਅਫਸਰ ਇੱਥੇ ਲਗਾਏ ਹੋਏ ਹੈ। ਇਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਅੱਜ ਇਹ ਪਾਰਟੀ ਜੁਆਇਨ ਕਰਨ, ਨਹੀਂ ਤਾਂ ਇਹਨਾਂ ਦਾ ਇਹ ਕਬਜ਼ਾ ਲੈ ਲਿੱਤਾ ਜਾਏਗਾ। ਵਿਰੋਧੀ ਪਾਰਟੀ ਇੱਥੇ ਕੋਈ ਨਹੀਂ ਹੈ, ਸਿਰਫ ਪੁਲਿਸ ਹੀ ਵਿਰੋਧੀ ਪਾਰਟੀ ਦਾ ਕੰਮ ਕਰ ਰਹੀ ਹੈ, ਇਹਨਾਂ ਤੋਂ ਕਬਜ਼ਾ ਖੋਹ ਰਹੀ ਹੈ। ਤੇ ਇਹਨਾਂ ਨੂੰ ਇੱਥੇ ਸਵੇਰੇ 7 ਵਜੇ ਤੋਂ 200-400 ਬੰਦਾ ਪੁਲਿਸ ਦਾ ਲਗਾ ਕੇ ਕਿਸੇ ਨੂੰ ਕੰਮ ਕਰਨ ਵਾਲਿਆਂ ਨੂੰ ਜਾਂ ਜਿਹੜੇ ਮਾਲਕ ਹੈ ਉਹਨਾਂ ਨੂੰ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਹੈ। ਮੈਂ ਇਲੈਕਸ਼ਨ ਕਮਿਸ਼ਨ ਤੋਂ ਹੀ ਮੰਗ ਕਰਦਾ ਤੇ ਪੰਜਾਬ ਸਰਕਾਰ, ਮੁੱਖ ਮੰਤਰੀ ਜੀ ਜਿਹੜੇ ਇੱਥੇ ਆ ਕੇ ਰਹੇ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਜੀ, ਕਿਆ ਤੁਸੀਂ ਨਜਾਇਜ਼ ਕਬਜ਼ੇ ਕਰਾ ਕੇ ਸਾਡੇ ਐਮਸੀ ਲੈਵਲ ਦੇ ਬੰਦਿਆਂ ਨੂੰ ਧਮਕਾ ਕੇ ਇਲੈਕਸ਼ਨ ਜਿੱਤਣ ਆਏ ਹੋ, ਜਾਂ ਤੁਸੀਂ ਇੱਥੇ ਇਲੈਕਸ਼ਨ ਕਰਾਉਣ ਵਾਸਤੇ ਇੱਥੇ ਦੇ ਲੋਕਾਂ ਦੇ ਕੰਮ ਕਰਨ ਆਏ ਹੋ? ਇਹ ਲੋਕਾਂ ਦੇ ਕੰਮ ਹੈ। ਇੱਕ ਐਮਸੀ ਲੈਵਲ ਦਾ ਬੰਦਾ, ਉਸ ਨੂੰ ਅੱਜ ਧਮਕਾਇਆ ਜਾ ਰਿਹਾ ਕਿ ਤੂੰ ਅੱਜ ਦੁਪਹਿਰ ਤੱਕ ਪਾਰਟੀ ਜੁਆਇਨ ਕਰ, ਨਹੀਂ ਤੇਰਾ ਕਬਜ਼ਾ ਕਰ ਲਿਆ ਜਾਏਗਾ। ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣਗੇ। ਇਹਦੇ ਕੋਲ ਸਟੇ ਹੈ। ਆਹ ਦੇਖੋ ਕਿੰਨੀ ਬਿਲਡਿੰਗ ਖੜੀ ਹੋ ਗਈ ਹੈ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਮੁੱਖ ਮੰਤਰੀ ਜੀ ਆਏ ਆ, ਉਹਨਾਂ ਨੂੰ ਦੂਸਰੀ ਪਾਰਟੀ ਨੇ ਅਪਰੋਚ ਕੀਤਾ ਤਾਂ ਇੱਥੇ ਕਬਜ਼ਾ ਹੋ ਗਿਆ। ਹੁਣ ਇਹਦਾ ਕੰਮ ਰੋਕਿਆ ਜਾ ਰਿਹਾ ਹੈ। ਐਸੀ ਪੁਲਿਸ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਕਿ ਤੁਸੀਂ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਓ, ਉਹਨਾਂ ਨੂੰ ਓਨਰ ਕੀਤਾ ਜਾਏਗਾ। ਤੁਹਾਨੂੰ ਕੋਈ ਅਧਿਕਾਰ ਨਹੀਂ ਹੈ ਤੁਸੀਂ ਕਿਸੇ ਬੰਦੇ ਨੂੰ ਡਿਸਪੋਜੈਸ ਕਰੋ। ਇਹਨਾਂ ਪਾਸ ਇੱਥੇ ਦੀ ਰਜਿਸਟਰੀਆਂ ਹੈ, ਇਹਨਾਂ ਕੋਲ ਇੱਥੇ NOC ਹੈ, ਇੱਥੇ ਦੀ ਸਰਕਾਰ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਇੱਥੇ ਨਕਸ਼ੇ ਪਾਸ ਕੀਤੇ ਹੈ। ਨਕਸ਼ੇ ਪਾਸ ਕਰਨ ਤੋਂ ਬਾਅਦ ਮੌਕਾ ਦੇ ਕੇ ਉਹਨਾਂ ਨੇ ਨਕਸ਼ੇ ਪਾਸ ਕਰਕੇ ਇਹਨਾਂ ਨੂੰ ਅਲਾਓ ਕੀਤਾ ਕਿ ਇਹ ਇੱਥੇ ਆਪਣੀ ਬਿਲਡਿੰਗ ਬਣਾਉਣ। ਸਾਰਾ ਕੁਝ ਪ੍ਰੋਸੀਜਰ ਦੇ ਤਹਿਤ ਹੋਇਆ ਅੱਜ ਤੱਕ। ਸੀਵਰੇਜ ਵਾਟਰ ਸਪਲਾਈ ਇੱਥੇ ਇਹਨਾਂ ਦੇ ਨਾਮ ਤੇ ਚੱਲਦਾ। ਫਿਰ ਕਿਹੜੀ ਗੱਲ ਤੋਂ ਅੱਜ ਪੁਲਿਸ ਆ ਕੇ ਇੱਕਦਮ ਇਹਨਾਂ ਨੂੰ ਰੋਕਣ ਲੱਗ ਗਈ ਹੈ? ਮੈਂ ਪੁਲਿਸ ਨੂੰ ਬੇਨਤੀ ਕਰਦਾ ਕਿ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਉਣ, ਇਹਨਾਂ ਕੋਲ ਹੈਗੇ ਆ ਸਟੇ ਦੇ ਆਰਡਰ ਕਿ ਇਹਨਾਂ ਨੂੰ ਇੰਟਰਫੇਅਰ ਨਹੀਂ ਕੀਤਾ ਜਾਏਗਾ, ਇਹ ਦੂਸਰੀ ਪਾਰਟੀ ਕੋਈ ਪਾਰਟੀ ਕਿਸੇ ਤਰ੍ਹਾਂ ਨਹੀਂ ਕਰ ਸਕਦੀ। ਉਹ ਆਉਂਦਾ ਹੀ ਨਹੀਂ ਆ ਦੂਸਰੀ ਪਾਰਟੀ, ਪੁਲਿਸੇ ਪਾਰਟੀ ਬਣੀ ਹੋਈ ਹੈ ਤੇ ਪੁਲਿਸ ਹੀ ਕਾਰਵਾਈ ਕਰ ਰਹੀ ਹੈ। ਐਸੀ ਇਹ ਨਜਾਇਜ਼ ਹੋਣ ਨਹੀਂ ਦੇਣੀ।
ਦਕੋਹਾ ਦੀ ਧਰਤੀ ਤੇ ਇੱਥੇ ਜਿਹੜੀ ਇਹ ਪ੍ਰਾਪਰਟੀ ਹੈ ਤੇ ਉਹਦਾ ਜਿਹੜੇ ਦੋ ਪਾਰਟੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਵਿਜੇ ਦਕੋਹਾ ਤੇ ਦੂਸਰੀ ਪਾਰਟੀ ਜਿਹੜਾ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਹੈ, ਉਹਨਾਂ ਦੇ ਅਮਨ ਲਾਲੀ ਜੀ, ਉਹਨਾਂ ਵੱਲੋਂ ਇਸ ਪ੍ਰਾਪਰਟੀ ਦਾ ਦੋਨਾਂ ਵੱਲੋਂ ਕਲੇਮ ਕੀਤਾ ਜਾਂਦਾ ਹੈ ਕਿ ਇਹ ਦੋਨਾਂ ਦੀ ਪ੍ਰਾਪਰਟੀ ਹੈ। ਜਿਹਦੇ ਸੰਬੰਧ ਵਿੱਚ ਪਿਛਲੇ ਮਹੀਨੇ ਮਾਰਚ ਵਿੱਚ ਕਿ ਅਪ੍ਰੈਲ ਵਿੱਚ ਨਿਸ਼ਾਨਦੇਹੀ ਜਿਹੜੀ ਹੋਈ, ਮਾਰਚ ਵਿੱਚ ਨਿਸ਼ਾਨਦੇਹੀ ਕਰਵਾਈ ਗਈ ਸੀਗੀ, ਜਿਹਦੇ ਵਿੱਚ ਸਾਡੇ ਪੁਲਿਸ ਅਫੀਸ਼ੀਅਲਸ ਮੌਕੇ ਤੇ ਆਏ ਸੀਗੇ, ਸਾਡੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਅਫੀਸ਼ੀਅਲ ਸੀਗੇ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਸੀਗੀ ਇਸ ਸਾਰੇ ਜਗ੍ਹਾ ਦੀ। ਨਿਸ਼ਾਨਦੇਹੀ ਦੇ ਵਿੱਚ ਦੋਨੋਂ ਪਾਰਟੀਆਂ ਇਨਵੋਲਵ ਹੋਈਆਂ ਸੀਗੀਆਂ। ਉਦੋਂ ਨਿਸ਼ਾਨਦੇਹੀ ਕਰਵਾ ਕੇ ਦੋਨੋਂ ਪਾਰਟੀਆਂ ਨੂੰ ਉਹਦੇ ਬਾਰੇ ਦੱਸਿਆ ਗਿਆ। ਹੁਣ ਜਿਹੜੇ 3-4 ਦਿਨ ਤੋਂ ਇੱਥੇ ਵਿਜੇ ਦਕੋਹਾ ਪਾਰਟੀ ਵੱਲੋਂ ਇੱਥੇ ਉਸਾਰੀ ਕੀਤੀ ਜਾ ਰਹੀ ਸੀਗੀ ਕਿ ਇਹ ਦੱਸ ਕੇ ਕਿ ਇਹ ਮੇਰੀ ਜਗ੍ਹਾ ਹੈ ਤੇ ਮੈਂ ਆਪਣੀ ਜਗ੍ਹਾ ਤੇ ਉਸਾਰੀ ਕਰ ਰਿਹਾ, ਜਦ ਕਿ ਦੂਸਰੀ ਪਾਰਟੀ ਨੇ ਮਿਊਨਿਸਪਲ ਕਾਰਪੋਰੇਸ਼ਨ ਅਤੇ ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ ਕੰਪਲੇਂਟਸ ਦਿੱਤੀਆਂ, ਨਾਲ ਹੀ ਸਾਡੇ ਸੀਪੀ ਕਮਿਸ਼ਨਰ ਆਫਿਸ ਵਿੱਚ ਵੀ ਕੰਪਲੇਂਟਸ ਦਿੱਤੀਆਂ ਤੇ ਦੱਸਿਆ ਗਿਆ ਕਿ ਨਾਲ ਉਹਨਾਂ ਨੇ ਆਪਣਾ ਰਿਕਾਰਡ ਲਗਾ ਕੇ, ਜਿਹੜੇ ਉਹਨਾਂ ਕੋਲ ਪ੍ਰੂਫ ਸੀਗੇ ਉਹਦਾ ਰਿਕਾਰਡ ਲਗਾ ਕੇ ਉਹਨਾਂ ਨੇ ਇਹ ਕੰਮ ਨੂੰ ਰੁਕਵਾਉਣ ਦੇ ਵਾਸਤੇ ਉਹਨਾਂ ਨੇ ਮੰਗ ਕੀਤੀ, ਜਿਹਦੇ ਬਿਹਾਫ ਦੇ ਉੱਤੇ ਅਸੀਂ ਜਿਹੜੀ ਡਿਪਟੀ ਕਮਿਸ਼ਨਰ ਜਲੰਧਰ ਅਤੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਜਿਹੜੇ ਜਲੰਧਰ ਨੇ, ਉਹਨਾਂ ਨੂੰ ਉਸ ਸੰਬੰਧੀ ਜਿਹੜੀ ਹੈਗੀ ਉਹਨਾਂ ਕੋਲ ਰਿਕਾਰਡ ਮੁਹੱਈਆ ਕਰਾਉਣ ਲਈ ਕਿਹਾ ਗਿਆ, ਜੋ ਕਿ ATP ਜਿਹੜੇ ਟਾਊਨ ਪਲਾਨਰ ਨੇ ਉਹਨਾਂ ਵੱਲੋਂ ਤੇ ਜਿਹੜੇ ਮੌਕੇ ਦੇ ਤਹਿਸੀਲਦਾਰ, ਪਟਵਾਰੀ ਸਾਰਿਆਂ ਵੱਲੋਂ ਰਿਪੋਰਟਸ ਦਿੱਤੀਆਂ ਗਈਆਂ ਨੇ ਕਿ ਇਹ ਜਿਹੜੀ ਜਗ੍ਹਾ ਹੈ ਇਹਦੀ ਮਾਲਕੀ ਕਾਗਜ਼ਾਂ ਦੇ ਵਿੱਚ ਇਹ ਅਮਨ ਲਾਲੀ ਦੇ ਨਾਮ ਤੇ ਬੋਲਦੀ ਹੈ, ਜੋ ਉਹਨਾਂ ਰਿਕਾਰਡ ਸਾਨੂੰ ਪ੍ਰੈਜ਼ੈਂਟ ਕੀਤਾ ਸਿਵਲ ਅਥਾਰਟੀਜ਼ ਵੱਲੋਂ। ਇਸ ਸੰਬੰਧ ਵਿੱਚ ਕੱਲ ਇੱਥੇ ਸਿਵਲ ਦੇ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਸੀਗੇ ਅਤੇ ਜਿਹੜੇ ATP corporation ਦੇ ਨੁਮਾਇੰਦੇ ਸੀਗੇ, ਇਹਨਾਂ ਨੂੰ ਇਸ ਚੀਜ਼ ਸੰਬੰਧੀ ਦੱਸਣ ਆਏ ਕਿ ਤੁਸੀਂ ਦੇਰ ਤੱਕ ਕੋਈ ਹੱਲ ਨਹੀਂ ਹੋ ਜਾਂਦਾ ਇਹਦਾ, ਜਿੰਨੀ ਦੇਰ ਤੱਕ ਇਹਨੂੰ ਪੱਕੇ ਤੌਰ ਤੇ ਯਕੀਨੀ ਨਹੀਂ ਬਣ ਜਾਂਦਾ ਕਿ ਇਹ ਕਿਹਦੀ ਪ੍ਰਾਪਰਟੀ ਹੈ ਤੇ ਇਹਦਾ ਕਾਬਜ ਕੌਣ ਹੈ, ਕੌਣ ਇੱਥੇ ਕੰਸਟਰਕਸ਼ਨ ਕਰ ਰਿਹਾ, ਤੁਸੀਂ ਉਨੀ ਦੇਰ ਵਾਸਤੇ ਇਹ ਜਗ੍ਹਾ ਮਤਲਬ ਕੰਸਟਰਕਸ਼ਨ ਰੋਕ ਦਿੱਤੀ ਜਾਵੇ, ਅਦਰਵਾਈਜ਼ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਹੋ ਸਕਦੀ।